ਸਾਲ ਉਹਨਾਂ ਨੂੰ ਅੱਜ Brisbane ਸਿਟੀ ਲੈ ਕੇ ਚੱਲੇ ਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਹੈਗੀ ਮੇਰੇ ਕੋਲ। ਫਤਿਹ ਬੁਲਾਓ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਜੀ
ਜੀ ਕੀ
ਫਤਿਹ।
ਕੀ ਫਤਿਹ ਜੀ।
ਫਤਿਹ।
ਅੱਜ ਸਾਡੇ ਵਿੱਚ ਭਾਈ ਬਲਬੀਰ ਸਿੰਘ ਜੀ ਯੂਕੇ ਵਾਲੇ, Damdami Taksal, ਉਹਨਾਂ ਨੂੰ ਅੱਜ Brisbane ਸਿਟੀ ਲੈ ਕੇ ਚੱਲੇ ਆ। ਆਓ ਨਾਲ ਸਾਡੇ ਨਾਲ ਸਫ਼ਰ ਕਰੋ।
ਨਾਲ ਸਾਰੇ Damdami Taksal ਦੇ ਵਿਦਿਆਰਥੀ ਬੈਠੇ, ਪੁਰਾਣੇ ਵਿਦਿਆਰਥੀ।
ਬੁੱਢਾ ਦਲ ਦੇ ਵਿਦਿਆਰਥੀ ਤੇ ਸਭ ਤੋਂ ਪੁਰਾਣੇ ਵਿਦਿਆਰਥੀ ਭਾਈ ਮਨਜਿੰਦਰ ਸਿੰਘ ਜੀ ਗੱਡੀ ਚਲਾ ਕੇ।
ਭਾਈ ਸਾਹਿਬ ਜੀ, ਮੈਨੂੰ ਲੱਗਦਾ ਨਹੀਂ ਇੱਧਰ ਕਰਕੇ ਫਤਿਹ ਬੁਲਾਉਣਗੇ ਭਾਈ ਸਾਹਿਬ ਜੀ।
ਨਹੀਂ ਬੁਲਾਉਣਗੇ।
ਵਾਹਿਗੁਰੂ ਜੀ। ਅੱਤਵਾਦੀਆਂ ਵੀ ਹੈਗਾ ਸੀ ਨਾ।
ਉਹ ਆਪਣੀ ਆਪਣੀ
ਸਾਨੂੰ ਬਲੈਕ ਕਮਾਂਡੋ ਮਿਲੇ,
ਜਾਨ ਨਹੀਂ
ਸੇਫਟੀ ਕਰਕੇ ਕਹਿੰਦੇ ਨਾ ਜਾਓ।
ਸਾਨੂੰ ਬਲੈਕ ਕਮਾਂਡੋ ਮਿਲੇ ਭਾਈ ਸਾਹਿਬ।
ਅੱਛਾ।
ਹਾਂਜੀ ਹਾਂਜੀ, ਕਹਿੰਦੇ ਵੀ ਇੱਥੇ ਮਸਲਾ ਕੁਛ ਹੋ ਗਿਆ।
ਹਾਂ, ਠੀਕ ਹੈ, ਠੀਕ ਹੈ। ਮੈਂ ਸਰ ਉਹ ਮੈਂ ਕਿਹਾ ਫਿਰ ਉਹ ਐਸਾ ਹੋਣਾ ਕਿ ਤੁਹਾਡੇ ਤੇ ਕੋਈ ਐਕਸ਼ਨ ਤੁਹਾਨੂੰ ਨਾ ਕੋਈ ਕਰ ਦੇਣਾ।
ਹੋ ਗਿਆ ਸੀਗਾ। ਅਸੀਂ ਬਾਜ਼ਾਰ ਤੁਰੇ ਜਾਣ ਡੇ ਤੇ ਪੁਲਿਸ ਵਾਲੇ ਨੇ ਰੋਕਿਆ ਪਠਾਨ ਨੂੰ, ਤਾਂ ਉਹ ਤਿੰਨ ਸਟਾਰ ਲੱਗੇ ਨਾਲ ਲੜ ਪਿਆ ਭਾਜੀ ਮੋਟਰਸਾਈਕਲ ਕਰਕੇ।
ਹਾਂ ਹਾਂ।
ਕਹਿੰਦਾ ਤੂੰ ਮੈਨੂੰ ਇਹਨਾਂ ਵਾਸਤੇ ਕਿੱਦਾਂ ਰੋਕ ਸਕਦਾ? ਕਹਿੰਦਾ ਉਹ ਕਹਿੰਦਾ ਇਹ ਸਾਡੇ ਮਹਿਮਾਨ ਨੇ। ਉਹ ਭਰਾਵਾ ਬਹੁਤ ਰੌਲਾ ਪਾਉਣ ਲੱਗ ਪਿਆ ਪਠਾਨ।
ਹੂੰ ਹੂੰ
ਫਿਰ ਉਹਨਾਂ ਨੇ ਫਿਰ ਆਂਢੀਆਂ ਗੁਆਂਢੀਆਂ ਨੇ, ਦੁਕਾਨਾਂ ਵਾਲਿਆਂ ਨੇ ਆ ਕੇ ਚੁੱਪ ਕਰਾਇਆ ਵੀ ਉਹ ਸਾਡੇ ਮਹਿਮਾਨ ਆ, ਬਾਹਰੋਂ ਆਏ ਆ, ਵੀ ਤੈਨੂੰ ਏਦਾਂ ਨਹੀਂ ਕਰਨਾ ਚਾਹੀਦਾ।
ਹੂੰ
ਪਰ ਬਹੁਤ ਸਤਿਕਾਰ ਹੈ ਉਹਨਾਂ ਸਿੱਖਾਂ ਦੇ ਵਿੱਚ, ਬੜਾ ਪਿਆਰ ਹੈ। ਇਹ ਇਸ ਚੀਜ਼ ਨੂੰ ਮੰਨਣਾ ਪਏਗਾ ਵੀ ਉਹ ਇੰਨਾ ਸਤਿਕਾਰ ਤੇ ਇੰਨਾ ਪਿਆਰ। ਅੱਛਾ, ਉਹਨਾਂ ਦੀਆਂ ਬੱਚੀਆਂ ਨੇ ਭਾਜੀ ਸਕੂਲ ਜਾਣ ਸਿਰ ਢੱਕੇ ਹੋਏ, ਬੱਚੀਆਂ ਨੇ ਸਿਰ ਢੱਕੇ ਵਾਹ ਕੇ। ਔਰ ਉਹ ਕਹਿੰਦੇ ਵੀ ਅਸੀਂ ਸੌਦੇ ਦੀਆਂ ਦੁਕਾਨਾਂ ਚਲਾਉਂਦੇ ਆ ਤੇ ਜਿਹੜੇ ਮੁਸਲਮਾਨ ਨੇ ਸਾਡੇ ਕੋਲ ਸੌਦਾ ਲੈ ਕੇ ਜਾਂਦੇ ਆ, ਪਠਾਣਾਂ ਦੀ ਦੁਕਾਨ ਤੋਂ ਸੌਦਾ ਨਹੀਂ ਲੈਂਦੇ ਵੀ ਉਹ
ਅੱਛਾ।
ਹੂੰ
ਵਿੱਚ ਮਿਕਸ ਕਰਨਗੇ। ਸਾਡੇ ਤੇ ਇੰਨਾ ਯਕੀਨ ਹੈ, ਇੰਨਾ ਇਮਾਨਦਾਰੀ।
ਹਾਂ, ਇਮਾਨਦਾਰੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਓਏ ਸੌਰੀ ਸੌਰੀ। ਹੈਗੀ ਮੇਰੇ ਕੋਲ।
ਹੈ।
Taksal ਵਰਸਸ ਬੁੱਢਾ ਦਲ।
ਚਲੋ ਬਸ ਕਰੋ। ਆਹ ਵਧੀਆ ਵੈ ਸਿਟੀ ਬਾਕੀ ਘੁੰਮਣ ਨਾਲੋਂ।
ਆਹੋ।
ਹਾਂ ਹਾਂ
ਇਧਰੋਂ ਸਾਰੀ ਸਿਟੀ ਦਿਖਣੀ ਹੈ, ਹਨਾ? ਹੋਰ ਸਿਆ ਉਧਰੋਂ ਸਾਰੀ ਸਿਟੀ ਦਿਖਣੀ।
ਗਿਆਨੀ, ਇੱਥੇ ਭਾਵੇਂ ਸਮਾਗਮ ਕੀਤਾ ਹੋਵੇ ਤੇ ਵੱਡੀ ਸਕਰੀਨ ਤੇ ਚੱਲਣ ਦਿਆ ਹੋਵੇ ਸਾਰਾ।
ਬੁੱਕ ਕਰਾ ਸਕਦੇ ਆਪਾਂ, ਪ੍ਰਾਈਵੇਟ ਕਰਾ ਸਕਦੇ ਭਾਈ ਸਾਹਿਬ ਬੁੱਕ ਆਪਾਂ, ਇਹ ਫੰਕਸ਼ਨ ਆਪਾਂ ਆਪਣਾ ਪ੍ਰਾਈਵੇਟ ਫੰਕਸ਼ਨ ਬੁੱਕ ਕਰਾ ਸਕਦੇ ਹਾਂ।
ਇੱਥੇ ਕਰਾ ਦੇ, ਇੰਨਾ ਕੁ ਇੰਨਾ ਕੁ ਏਰੀਆ।
ਉਹਨਾਂ ਬਣਾਇਆ ਹੀ ਤਾਂ ਹੈ ਨਾ। ਸਰੂਪ ਜਿਵੇਂ ਦੇ ਬਸ। ਹਾਂ, ਹੁਣ ਸਾਰੀ ਸਿਟੀ ਦੇਖੋ। ਉੱਥੇ ਆਪਾਂ ਗੱਡੀ ਲਾ ਕੇ ਆਏ ਨੇ ਉੱਧਰ। ਬਹੁਤ ਵਧੀਆ ਜੀ, ਇਹਨਾਂ ਨੇ ਬਹੁਤ ਵਧੀਆ ਬਣਾਇਆ। ਇੱਥੇ ਆਪਣਾ ਸਮਾਗਮ ਹੋ ਸਕਦਾ, ਵੇਖੋ ਜੀ ਜਗ੍ਹਾ ਕਿੰਨੀ ਹੈ। ਆਪਾਂ ਪ੍ਰਾਈਵੇਟ ਬੁਕਿੰਗ ਕਰਾ ਸਕਦੇ ਹਾਂ ਇੱਥੇ ਸਮਾਗਮ ਵਾਸਤੇ।
ਹਾਂਜੀ ਜੀ, ਜ਼ਰੂਰ। ਪ੍ਰਕਾਸ਼ ਕਰਨਾ ਔਖਾ ਹੋ ਜਾਣਾ ਜੀ।
ਪ੍ਰਕਾਸ਼ ਭਾਈ ਸਾਹਿਬ ਜੀ ਕਹਿ ਰਹੇ ਵੀ ਨਹੀਂ, ਉਹਦੀ ਜਗ੍ਹਾ ਆਪਾਂ ਸ਼ਸਤਰ ਸ਼ਸਤਰ ਸਜਾ ਕੇ ਤੇ ਆਪਾਂ ਕਰ ਸਕਦੇ ਹਾਂ।
ਠੀਕ, ਸ਼ਸਤਰ, ਠੀਕ ਹੈ, ਠੀਕ ਹੈ ਜੀ, ਬਹੁਤ। ਹਾਂਜੀ ਜਥੇਦਾਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਇਹ ਕਹਿਣਾ ਕਿ ਪਹਿਲਾਂ ਦੂਜਾ ਡੈਕ ਤੇ ਚੱਲਦੇ ਆ, ਫਿਰ ਦੱਸਾਂਗੇ ਇੱਥੇ ਕਿ ਉੱਥੇ।
ਫਿਰ ਵੇਖਾਂਗੇ ਇੱਥੇ ਕਰਨਾ ਕਿ ਉੱਤੇ ਕਰਨਾ।
ਹਾਂਜੀ, ਫੇਰ ਹੀ ਇਹ ਜਥੇਦਾਰ ਦਾ ਫੈਸਲਾ ਹੋਊਗਾ।
ਠੀਕ ਹੈ ਜੀ,
ਹਾਂਜੀ, ਵੀ ਕਿੱਦਾਂ ਕਰਨਾ ਕਿ ਨਹੀਂ ਕਰਨਾ।
ਠੀਕ ਹੈ ਜੀ।
ਹਾਂ, ਸਹੀ ਇਦਾਂ ਹੀ ਹੁੰਦੇ ਬਾਬਾ ਜੀ।
ਬਾਅਦ 'ਚ ਕਹਿਣਾ ਜਾਣਾ ਕਾਰਾਂ 'ਚ ਤੇ ਆਉਣਾ ਅਖਬਾਰਾਂ 'ਚ।
ਹਾਂ, ਨਹੀਂ, ਇਹ ਅਖਬਾਰ 'ਚ ਵੀ ਨਹੀਂ ਆਉਣਾ। ਜਿੰਨੇ ਚਿਰ ਨੂੰ ਥੱਲੇ ਪਹੁੰਚਣਾ, ਅਗਲਾ ਦਿਨ ਚੜ੍ਹ ਜਾਣਾ, ਉਸ ਤੋਂ ਅਗਲੇ ਦਿਨ ਦੀ ਅਖਬਾਰ 'ਚ ਆਉਣਾ।
ਕਵਰ ਭਾਈ ਨੰਗੇ ਪੈਰੀ ਚੱਲੇ ਜੇ? ਕਵਰ ਭਾਈ ਨੇ ਜੋੜਾ ਲਾ ਲਿਆ ਨਾ।
ਇਹ ਸੱਲਾਂ ਵਾਲਾ ਖੂਹ ਲੱਗਦਾ ਜਿਹੜਾ ਜਦੋਂ ਆਂਹਦੇ ਨਰਕ ਨੂੰ ਜਾਈਦਾ ਤੇ ਰਾਹ ਚ ਆਉਂਦਾ ਨਾ, ਬੜਾ ਭਿਆਨਕ, ਇਹ ਉਹ ਉਹਦਾ ਭੁਲੇਖਾ ਜਿਹਾ।
ਹਾਂਜੀ,
ਉਹ ਹੈ ਹੀ ਉਹ ਆ। ਬਾਬਾ ਜੀ, ਜ਼ੋਰ ਦੀ ਨਾ ਮਾਰੋ। ਮੈਨੂੰ ਕੱਚ ਤੇ ਯਕੀਨ ਕਿੱਦਾਂ ਕਰ ਸਕਦੇ ਇਹਨਾਂ ਤੇ, ਰੱਬ ਤੇ ਨਹੀਂ ਕੋਈ ਕਰਦਾ ਹੈ। ਜਿੰਨਾ ਜਿੰਨਾ ਭਰੋਸਾ ਇੱਥੇ ਰੱਖ ਕੇ ਤੁਰਨ ਦਾ ਆ, ਇੰਨਾ ਰੱਬ ਤੇ ਕੀਤਾ ਜਾਵੇ ਤੇ ਮੈਂ ਨਾ ਬੰਦਾ ਪਾਰ ਹੋ ਜਾਏ।
ਇਹਦੇ ਮਹਾਰਾਜ ਤੁਸੀਂ ਜੇ ਰੱਖਣ ਵਾਲੇ ਬਸ ਹੁਣ।
ਜਿੰਨਾ ਭਰੋਸਾ ਇੱਕ ਕੱਚ ਤੇ ਰੱਖ ਕੇ ਇੱਥੇ ਤੁਰਨ ਦੇ ਲੋਕ, ਇੰਨਾ ਰੱਬ ਤੇ ਕਰਨ ਨਹੀਂ ਕਰ।
ਹਾਂ, ਇੰਨਾ ਰੱਬ ਤੇ ਨਹੀਂ ਕਰਦੇ, ਸੱਚੀ ਗੱਲ। ਹਾਂ ਹਾਂ, ਨਹੀਂ ਨਹੀਂ ਨਹੀਂ, ਪਰ ਹੈਗਾ ਤਾਂ ਕੱਚ ਹੀ ਹੈ ਨਾ। ਚਲੋ
ਕੱਚ ਹੀ ਆ, ਉਹੀ ਮੈਂ ਕਹਿਣਾ, ਕੋਈ ਸਪੋਰਟ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਉਹ ਵੀਲ ਆ ਜਾਏਗਾ ਫੋਟੋ। ਹਾਂਜੀ,
ਮੈਨੂੰ ਮੈਂ ਨਾਲ ਨਹੀਂ, ਮੈਨੂੰ ਆਪਣੇ ਭਾਰ ਤੇ, ਮੇਰਾ ਭਾਰ ਬਹੁਤ ਜ਼ਿਆਦਾ। ਖਿੱਚੋ ਗਿਆਨੀ ਦੇ ਨਾਲ ਇੱਕ ਫੋਟੋ। ਦੂਰੋਂ ਦੂਰ ਵੱਖਰੇ ਵੱਖਰੇ ਚੀਜ਼ਾਂ ਤੇ ਅਬੇ।
ਗਿਆਨੀ ਟੀਚਰ ਕਰਦੇ ਕਹਿੰਦੇ ਵੱਖਰੇ ਵੱਖਰੇ ਸ਼ੀਸ਼ੇ ਤੇ ਖਿਚਾਉਣੀ ਫੋਟੋ।
ਅੱਜ ਸਾਰੇ ਆ ਜਾਓ। ਹਾਂ, ਸਾਰੇ ਚੈੱਕ ਕਰਨੇ ਨਾ। ਉਹ ਸਕਰੀਨ ਕਰੇਟ
ਹਾਂ, ਆਹੋ, ਉਹੀ ਮੈਂ ਕਿਹਾ, ਐ ਲੱਗਦਾ ਕਿ ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ।
ਸਾਰਾ ਹੀ ਬਣਾਇਆ ਸਾਰੇ।
ਆਹੋ ਵੇਖ,
ਜਿੱਤ ਗਿਆ ਕੀ ਇਹਦੇ ਵਾਲੇ ਲੈ ਲੈ ਕਿੰਨਾ ਵਾਲਾ।
ਮਾਮਾ ਜੀ ਦੇ ਵਿਆਹ ਤੇ ਅਖੰਡ ਪਾਠ ਸਾਹਿਬ ਵੀ ਸਾਰਾ ਉਹਨਾਂ ਸਿੰਘਾਂ ਨੇ ਕੀਤਾ ਸੀ ਸਮਾਣੇ, ਤੇ ਬਾਬਾ ਜੀ ਵੀ ਆਏ ਸੀ ਸਾਰੇ। ਮੈਂ ਕਿ ਇੰਨੀ ਝਲਕ ਹੈਗੀ ਆ ਕਿ ਬਾਬਾ ਜੀ, ਹਾਂ, ਹੁਣ ਜਦੋਂ ਮੈਂ ਫੋਟੋਆਂ ਵੇਖਦਾ, ਮੈਨੂੰ ਪਤਾ ਸੀ ਕਿ ਹਾਂ, ਉਦੋਂ ਬਾਬਾ ਜੀ ਸੀ ਉਹਨਾਂ ਦੇ ਵਿਆਹ ਦੀਆਂ, ਪਰ ਇਹ ਨਹੀਂ ਸਮਝ ਕਿ ਹਾਂ ਕਿ ਕੀ ਸੀ, ਕਿੱਡੀ ਵੱਡੀ ਹਸਤੀ।
ਕਿੱਡੀ ਵੱਡੀ ਹਸਤੀ ਆ। ਇਹ ਨਹੀਂ, ਇਹ ਨਹੀਂ
ਇਹ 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 ਚੀਜ਼ ਦਾ ਹੁੰਦਾ ਮਨ 'ਚ ਕਿ ਹਾਂ ਕਿ ਸਮਝ ਨਹੀਂ।
ਬੜੇ ਬਾਬਿਆਂ ਨੇ, ਕਿਉਂਕਿ ਉਦੋਂ ਵੇਖੋ ਹੁਣ ਤਾਂ ਵੀਹ ਚੀਜ਼ਾਂ ਨਾ ਆਪਾਂ ਆਪਸ ਵਿੱਚ ਵੀ ਹੱਸਦੇ ਹੁੱਸਦੇ, ਉਦੋਂ ਤਾਂ ਫੋਨ ਵੀ ਨਹੀਂ ਹੈਗੇ, ਅਖਬਾਰ ਵੀ ਨਹੀਂ ਹੈਗੀ, ਰੇਡੀਓ ਵੀ ਨਹੀਂ ਹੈਗਾ, ਟੈਲੀਵਿਜ਼ਨ ਵੀ ਨਹੀਂ ਹੈਗਾ,
ਹਾਂਜੀ
ਟੈਲੀਵਿਜ਼ਨ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ।
ਹਨਾ।
ਹਾਂਜੀ
ਮਾੜਾ ਮੋਟਾ ਮਨੋਰੰਜਨ ਜਿਹੜਾ ਹੁਣ ਬਾਬਾ ਜੀ ਦੀ ਬੱਸ 'ਚ ਕਰਨਾ ਉਹ ਕਿੱਦਾਂ ਹੋਊਗਾ।
ਹਾਂਜੀ
ਅਸੀਂ ਗਏ ਇਹ ਫਿਰੋਜ਼ਪੁਰ ਜ਼ਿਲ੍ਹੇ 'ਚ ਪਿੰਡ ਆ ਬੱਗੇ ਕੇ ਪਿੱਪਲ, ਉੱਥੋਂ ਤੁਰਨਾ ਸੀ ਹਨਾ।
ਹਾਂਜੀ
ਸਮਾਪਤੀ ਕਰਕੇ ਬਾਬਾ ਜੀ ਬੱਸ 'ਚ ਚੜ੍ਹਨ ਲੱਗੇ, ਬੜਾ ਸਾਰਾ ਪਿੰਡ ਇਕੱਠਾ ਹੋਇਆ। ਤੇ ਜਿਨ੍ਹਾਂ ਦੇ ਇੱਕ ਇੱਕ ਨਾ ਸੁਖਦੇਵ ਸਿੰਘ ਭਾਜੀ ਉਹਨੂੰ ਕਹਿੰਦੇ ਸੀ, ਸੁਖਦੇਵ ਸਿੰਘ ਭਾਜੀ ਬਾਬਾ ਜੀ ਦੇ ਨਾਲ ਬਾਣੀ ਸੁਣਾਉਂਦਾ ਸੀ ਬਾਬਾ ਜੀ, ਤੇ ਬਾਅਦ 'ਚ ਉਹ ਚੜ੍ਹਾਈ ਕਰ ਗਿਆ।
ਹਾਂਜੀ
ਉਹ ਥੋੜ੍ਹਾ ਜਿਹਾ ਉਹ ਗੁਰਮੁਖ ਜਿਹਾ ਹੀ ਬੰਦਾ ਸੀ, ਤੇ ਉਹ ਉਹ ਨਾ ਮਤਲਬ ਉਹਦਾ ਇਹ ਸੀ ਵੀ ਜੇ ਜੇ ਮੰਨ ਲਓ ਮੇਰੀ ਸ੍ਰੀ ਸਾਹਿਬ ਪਈ, ਉਹਨੇ ਮੇਰੀ ਪਾ ਲੈਣੀ ਆ, ਕਛਹਿਰਾ ਮੇਰਾ ਫੜ ਲੈਣਾ, ਤੌਲੀਆ ਕਿਸੇ ਦਾ ਫੜ ਲੈਣਾ, ਚੋਲਾ ਬਾਬਾ ਜੀ ਦਾ ਪਾ ਲੈਣਾ, ਉਹਨੇ ਆਪਦੇ ਕੋਲ ਕੋਲ ਵੀ ਨਹੀਂ ਰੱਖਣਾ।
ਹਾਂਜੀ।
ਮਸਤਾਨੀਆਂ ਫੌਜਾਂ।
ਅੱਛਾ, ਉਹਦੀ ਮਾਤਾ ਨੇ ਨਾ ਜਦੋਂ ਚੜ੍ਹਨ ਲੱਗੇ ਸਾਰੇ ਜਣਿਆਂ ਬੱਸ ਲਾਗੇ ਖਲੋਤੇ, ਬਾਬਾ ਜੀ ਨੇ ਫਤਿਹ ਬੁਲਾਈ ਸਾਰਿਆਂ ਨੇ, ਤੇ ਉਹਦੀ ਮਾਤਾ ਆਈ ਭੱਜੀ, ਭਾਜੀ ਦੀ ਮਾਤਾ, ਉਹ ਪਿੰਡ ਉਹਨਾਂ ਦਾ ਸੀ ਨਾ।
ਹਾਂਜੀ
ਹਾਂਜੀ
ਤੇ ਕਹਿੰਦੀ ਬਾਬਾ ਜੀ ਬਾਬਾ ਜੀ ਆ ਮੈਂ ਆਪ ਜੀ ਵਾਸਤੇ ਜੋੜਾ ਲਿਆਂਦਾ, ਜੋੜਾ ਹਨਾ, ਜੋੜਾ ਆਪ ਆਹ ਜੋੜਾ ਪਾਓ ਤੁਸੀਂ, ਖੁੱਸਾ ਪਾਉਂਦੇ ਹੁੰਦੇ ਸੀ ਬਾਬਾ ਜੀ ਹਨਾ।
ਹਾਂਜੀ।
ਸਾਥੀ,
ਉਹਨੇ ਰਾਸਤਾ ਤੇ ਬਾਬਾ ਜੀ ਕਹਿੰਦੇ ਉਹ ਮਾਤਾ ਉਹ ਤੇਰੇ ਭਚੰਗੀ ਬੜੇ ਜੋੜੇ ਗਵਾ, ਉਹ ਬਾਬਾ ਜੀ ਦਾ ਜੋੜਾ ਵੀ ਉਹ ਗਵਾ ਦਿੰਦਾ ਸੀ ਨਾ। ਉਹ ਹੈ ਮਸਤਾਨੀ ਫੌਜੀ, ਬਾਬਾ ਜੀ ਦਾ ਪਾ ਲੈਣਾ ਚੋਲਾ, ਬਾਬਾ ਜੀ ਦਾ ਪਾ ਲੈਣਾ, ਜਿੱਥੇ ਜੀ ਕੀਤਾ ਲਾਇਆ ਉੱਥੇ ਲਾਹ ਲੈਣਾ, ਦੂਜਾ ਪਾ ਲੈਣਾ ਹਨਾ। ਉਹ ਹੈ ਮਤਲਬ ਸਾਧੂ ਬੰਦਾ ਸੀ, ਸਾਧ ਸਾਧੂ ਬੰਦਾ ਸੀ ਉਹ ਵੈਸੇ, ਬਾਬਾ ਜੀ ਨੂੰ ਬਾਣੀ ਸੁਣਾਉਂਦੇ ਰਹਿਣਾ ਹਨਾ।
ਜਿਹਨੂੰ ਪਤਾ ਹੀ ਨਹੀਂ ਵੀ ਇਹ ਕਿੱਦਾਂ ਦਾ, ਜਿਹੜਾ ਮਰਜ਼ੀ ਪਾ ਲੈਣਾ। ਸੱਤ ਜੀ।
ਤੇ ਉਹ ਬਾਬਾ ਜੀ ਇਹ ਇਹ ਤੇਰਾ ਭਚੰਗੀ ਮਸਤਾਨਾ ਇਹ ਗਵਾਉਂਦਾ ਜੋੜੇ ਬਹੁਤ, ਜੋੜੇ ਗੋੜੇ ਜੋੜੇ ਬਹੁਤ ਗਵਾਉਂਦਾ ਮਾਤਾ ਜੋੜੇ। ਆਂਦੀ ਬਾਬਾ ਜੀ ਤੁਹਾਡੀ ਕਿਰਪਾ ਸਾਰੀ। ਬਾਬੇ ਦਾ ਹੈ ਮਸਤਾਨੀ ਹੈ, ਜਿੱਦਾਂ ਦਾ ਉਹ ਮਸਤਾਨਾ ਉਦਾਂ ਦੀ ਮਸਤਾਨੀ, ਮੇਰੀ ਕਿਰਪਾ ਨਾਲ ਜੋੜੇ ਗਵਾਉਂਦਾ।
ਓ ਵਾਹਿਗੁਰੂ, ਓਹੋ ਹੋ,
ਓਹੋ, ਉਹ ਗੱਲ ਤੋਂ ਹੀ ਅਸੀਂ ਮੁੜ ਕੇ ਪੰਜ ਸੱਤ ਦਿਨ ਹੱਸੀ ਗਏ।
ਸਹੀ ਗੱਲ।
ਵੀ ਹੋਰ ਕੋਈ ਟੌਪਿਕ ਤੇ ਹੈ ਨਹੀਂ ਹੁਣ ਜਦ ਤੱਕ ਅਗਲਾ ਨਹੀਂ ਆਉਂਦਾ।
ਆਹੋ
ਓਹੋ, ਸਹੀ ਗੱਲ ਹੈ, ਉਦੋਂ ਕਿਹੜਾ ਸੋਸ਼ਲ ਮੀਡੀਆ ਜਿਹੜਾ ਵੇਖ ਵੇਖ ਕੇ ਹੱਸਣਾ ਕਿਸੇ ਦੀ ਗੱਲ।
ਆਹੋ ਆਹੋ, ਕੋਈ ਹੋਰ ਉਹ ਚ ਹੋਰ ਚੀਜ਼ ਹੁੰਦੀ ਨਹੀਂ ਏਦਾਂ ਹੀ ਬਸ।
ਬਚਾਅ ਵੀ ਤਾਂ ਹੀ ਸਿੰਘਾਂ ਦਾ ਆ ਇਹਦੇ ਸੋਸ਼ਲ ਮੀਡੀਆ ਨੇ।
ਨਹੀਂ, ਬਿਲਕੁਲ ਸਹੀ ਗੱਲ ਹੈ, ਤਾਂ ਹੀ ਸਿੰਘ ਜ਼ਿਆਦਾ।
ਮੈਂ ਤੁਹਾਨੂੰ ਆਪਣੀ ਆਪ ਆਪ ਕੱਲ ਘਰੇ ਬੈਠੇ ਤੇ ਆਪਣੀ ਗੱਲ, ਮੈਨੂੰ ਤੇ ਇਹੋ ਹੀ ਗੱਲ ਦੱਸ ਦਿੰਦਾ ਜਿਹੜਾ ਮੈਨੂੰ ਆਪਣਾ ਪਤਾ ਲੱਗੇ। ਹੁਣ ਅੱਠ ਦਿਨ ਲਾਏ ਪਹਿਲਾਂ ਇੱਥੇ ਆਪਣੇ ਸਮਾਗਮ ਤੇ, ਫਿਰ ਆਪਣੇ ਉੱਥੇ ਸ਼ੈਪਟਨ ਗਏ, ਇੱਕ ਦਿਨ ਛੁੱਟੀ ਵੀ ਕੀਤੀ, ਕੋਈ ਮਨ 'ਚ ਚੇਂਜ ਨਹੀਂ ਆਇਆ। ਜਿੱਦਣ ਪਹਿਲੇ ਦਿਨ ਟਰੱਕ 'ਚ ਬਹਿ ਕੇ ਦੋਵਾਂ ਤਿੰਨਾਂ ਘੰਟਿਆਂ ਬਾਅਦ ਹੀ ਮਨਾਂ 'ਚ ਹੋਰ ਗੱਲਾਂ ਸ਼ੁਰੂ ਹੋ ਗਈਆਂ, ਕਹਿੰਦਾ ਕਿ ਕੰਮ ਦੀਆਂ ਲਾ ਲਓ ਜਾਂ ਹੋਰ ਲਾ ਲਓ। ਉਹ ਮੁੜ ਕੇ ਉਹ ਫਿਰ ਦੁਬਾਰਾ ਉਹ ਜਿਹੜਾ ਉਹ ਜੀ ਤੁਹਾਡਾ ਜਿਹੜਾ ਸੰਸਾਰਿਕ ਜੀਵਨ ਹੈ ਨਾ, ਭਾਰੂ ਪੈ ਜਾਂਦਾ। ਜਿਹੜਾ ਬੂਸਟ ਮਿਲਦਾ ਤੇ ਹੈਗਾ ਸਮਾਗਮਾਂ ਤੋਂ, ਉਹ ਫਿਰ ਭਾਰੂ ਪੈਂਦਾ।
ਹੂੰ ਤੇ ਉਹ ਉਹ ਗਿਆਨੀ ਜੀ ਦਾ ਜਿੱਦਾਂ ਨਾਲ ਉਹ ਸਾਰੇ ਸਿੰਘਾਂ ਦੇ ਕਿ ਉਹ ਉਸੇ ਸਮੇਂ 'ਚ ਹੀ ਰਹਿੰਦੇ।
ਹਾਂ
ਹਾਂ,
ਉਸੇ ਸਮੇਂ 'ਚ ਰਹਿਣਾ।
ਹਾਂ,
ਉਸੇ ਸਮੇਂ 'ਚ ਰਹਿਣਾ, ਬਾਹਰ ਨਹੀਂ
ਹਾਂ,
ਅਸੀਂ ਬਸ
ਨਿਕਲਦੇ ਸੀ
ਉਹ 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 ਮਤਲਬ ਐਵੇਂ ਕਹਿ ਲਓ ਵੀ ਸੱਚਖੰਡੀ ਔਰਾ ਜਿਹੜਾ
ਬਸ ਬਸ ਸਾਡਾ ਜਿਹੜਾ ਔਰਾ ਵਾ ਹਾਂ
ਕਿਉਂਕਿ ਬਾਬਾ ਜੀ ਕਰਕੇ ਦਾਇਰਾ ਉਹ ਸੀ ਨਾ।
ਤੇ ਉਹਦਾ ਨਾ ਫੋਨ ਤੇ ਧਿਆਨ ਗਿਆ,
ਜਿਹੜਾ ਹਰ ਵੇਲੇ ਬਣਿਆ ਰਹਿਣਾ
ਨਾ
ਕਿਤੇ ਨਹੀਂ ਗਿਆ।
ਹੈ ਹੀ ਨਹੀਂ।
ਹਾਂ, ਅਸੀਂ ਹੁਣ ਜੋ ਗਿਆਨੀ ਜੀ ਨਾਲ ਜਿਹੜਾ ਦਸ ਦਿਨ ਕੱਢੇ ਆ, ਇਸ
ਹਾਂ, ਤੁਹਾਡੇ ਨਾਲ ਰਹੇ ਆ।
ਆਹੋ ਆਹੋ,
ਤੋਂ ਬਾਅਦ ਸਾਡਾ ਜਿਹੜਾ ਦੌਰਾ ਫਿਰ ਦੂਜੇ ਬੰਨੇ ਨੂੰ ਚੱਲ ਜਾਣਾ ਨਾ, ਇਹ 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 ਰਹਿਣਾ ਵਾ, ਪਰ ਉਹਨੇ ਪ੍ਰਭਾਵ ਪਾਉਣਾ ਆਪਣਾ ਉਹਨੇ।
ਚੱਲ ਜਾਣਾ, ਚੱਲ ਜਾਣਾ, ਉਹਨੇ ਭਾਰਾ ਪਾ ਜਾਣਾ, ਉਹਨੇ ਭਾਰੂ ਪੈ ਜਾਣਾ, ਉਹਨੇ ਭਾਰੂ ਪੈ ਜਾਣਾ।
ਹਾਂ
ਇਹ ਗੱਲ ਸਹੀ ਹੈ, ਕਿਉਂਕਿ ਹੁਣ ਇੱਕ ਰੱਬੀ ਰੂਹ ਦੇ ਨਾਲ ਚੌਵੀ ਘੰਟੇ ਰਹਿਣਾ।
ਹਾਂਜੀ।
ਹਾਂ, ਬਾਬਾ ਜੀ ਨਾਲ ਰਹਿਣ ਦਾ ਇੱਕ ਵੱਖਰਾ ਹੀ ਆਨੰਦ।
ਗਿਆਨੀ ਜੀ, ਇੱਕ ਸਵਾਲ ਹੀ, ਜਿਸ ਤਰ੍ਹਾਂ ਆਪਾਂ ਸਾਰੀ ਹੁਣ ਸੰਗਤ 'ਚ ਹਨਾ ਫੌਜਾਂ ਬੈਠੀਆਂ ਵਾ, ਗੱਲਾਂ ਬਾਤਾਂ ਕਰਨ ਦੇ ਸੀ, ਜਿਹੜੀ ਇੱਕ ਬਾਹਰਲੀ ਦੁਨੀਆ ਵੱਸਦੀ ਹੈ ਹਨਾ, ਉਹਨਾਂ ਨੂੰ ਇਦਾਂ ਲੱਗਦਾ ਕਿ ਅਸੀਂ ਬੜੇ ਸੀਰੀਅਸ ਜੇ ਆ, ਕਿ ਹਨਾ ਕਿ ਸਾਡੇ ਵਿੱਚ ਹਾਸਾ ਮਖੌਲ ਨਹੀਂ ਹੁੰਦਾ, ਬਹਿੰਦੇ ਉੱਠਦੇ ਆ, ਇਹ ਵੀ ਚੀਜ਼ਾਂ ਜ਼ਰੂਰੀ ਆ ਨਾਲ।
ਉਹਦੇ 'ਚ ਪਤਾ ਕੀ ਹੁੰਦਾ ਇੰਦਰਪਾਲ ਸਿੰਘ, ਉਹ ਹਾਸਾ ਮਖੌਲ ਇੱਕ ਲਿਮਟਿਡ ਹੁੰਦੀ ਆ ਹੁੰਦਾ, ਜਿਵੇਂ ਬਾਕੀ ਸੰਸਾਰੀ ਲੋਕ ਜੋ ਮਰਜ਼ੀ ਹੱਸ ਖੇਡ ਲੈਂਦੇ, ਇੱਦਾਂ ਤਾਂ ਨਹੀਂ ਆਪਾਂ ਕਰ ਸਕਦੇ, ਪਰ ਹੱਸਣਾ ਖੇਡਣਾ ਜ਼ਰੂਰ ਹੁੰਦਾ, ਕਿਉਂਕਿ ਇਹ ਵੀ ਇੱਕ ਤੁਸੀਂ ਸਮਝੋ ਲਾਈਫ ਦਾ ਪਾਰਟ ਆ।
ਜੀ। ਜੀ। ਜੀ।
ਜੇ ਬੰਦਾ ਹੱਸਦਾ ਹੀ ਨਹੀਂਗਾ ਤਾਂ ਹਾਸਾ ਇੱਕ ਖੁਰਾਕ ਆ ਸਿਹਤ ਵਾਸਤੇ।
ਜੀ।
ਪਰ ਜਿਹੜਾ ਸਿੰਘਾਂ ਦਾ ਇਹ ਇਹ ਇੱਕ ਦਾਇਰੇ 'ਚ ਹੁੰਦਾ, ਇੱਕ ਲਿਮਟ 'ਚ ਆ, ਵੀ ਇਹਦੇ ਲਫ਼ਜ਼ ਵੀ ਉਹੋ ਜਿਹੇ ਚੁਣੇ ਚੁਣੇ ਹੁੰਦੇ ਆ, ਤੇ ਹੱਸਣਾ ਖੇਡਣਾ ਜ਼ਰੂਰੀ।
ਜੀ।
ਇਹ ਨਹੀਂ ਹੁੰਦਾ ਵੀ ਮਤਲਬ ਹਰ ਵੇਲੇ ਸਿੰਘ ਸੀਰੀਅਸ ਹੀ ਰਹਿੰਦੇ ਆ। ਹਾਂ, ਇਹ ਜ਼ਰੂਰ ਆ ਵੀ ਜਦੋਂ ਬਾਬਾ ਜੀ ਦੇ ਨਾਲ ਇਹ ਆ ਵੀ ਸਿੰਘ ਜ਼ਿਆਦਾ ਸਮਾਂ ਬਾਣੀ ਪੜ੍ਹਦੇ ਸੀ, ਬਹੁਤਾ ਸਮਾਂ ਬਾਣੀ ਪੜ੍ਹਦਿਆਂ ਲੰਘ ਜਾਂਦਾ ਸੀ, ਪਰ ਜੇ ਦਸ ਪੰਜ ਮਿੰਟ ਵਿੱਚੋਂ ਮਿਲੇ ਆ ਤਾਂ ਉਹ ਇੱਕ ਲਿਮਟਿਡ ਤਰੀਕੇ ਦਾ ਹੁੰਦਾ ਬਿਲਕੁਲ, ਜਿਹਨੂੰ ਆਪਾਂ ਕਹਿ ਲਈਏ ਸੁਲਝਿਆ ਜਿਹਾ ਹਾਸਾ ਮਖੌਲ, ਹਾਂ, ਇੱਕ ਦੂਜੇ ਨਾਲ ਜਿਹੜਾ ਕਰ ਲੈਣਾ, ਤੇ ਉਹਦੇ ਨਾਲ ਉਹ ਤੇ ਇਹ ਇਹ ਐਸਾ ਤਾਂ ਹੈ ਨਹੀਂ ਵੀ ਜਿਹਨੇ ਅੰਮ੍ਰਿਤ ਛਕ ਲਿਆ ਉਹਦਾ ਸਮਾਜਿਕ ਜੀਵਨ ਹੈ ਨਹੀਂ।
ਸੰਕੋਚ ਕੇ। ਜੀ
ਸਮਾਜਿਕ ਜੀਵਨ ਤੇ ਉਹਦਾ ਚੱਲਣਾ, ਕਾਰੋਬਾਰ ਵੀ ਚੱਲਣਾ, ਪਰਿਵਾਰ ਵੀ ਚੱਲਣਾ, ਸੰਸਾਰ ਵੀ ਚੱਲਣਾ।
ਜੀ।
ਲੇਕਿਨ ਫਿਰ ਵੀ ਉਹਦੇ 'ਚ ਵੀ ਜਿਵੇਂ ਕੁਝ ਲਿਮੀਟੇਸ਼ਨ ਜੇ ਹੈਗੀਆਂ ਨਾ, ਇੱਦਾਂ ਹੀ ਹਾਸੇ ਦੀ ਮਜ਼ਾਕ ਦੀਆਂ, ਜੇ ਸਿੰਘ ਨਾਲ ਵੀ ਆਪਾਂ ਕੋਈ ਕਰਨਾ ਉਹਦੀ ਇੱਕ ਲਿਮਿਟ ਹੁੰਦੀ ਹੈ ਤੇ ਉਹਦੇ 'ਚੋਂ ਚੱਲਦਾ ਸੀ।
ਜੀ।
ਐਂ ਤਾਂ ਹੈਗਾ ਨਹੀਂ ਕਿ ਵੀ ਸਿੰਘ ਮਤਲਬ ਜਿਹੜੇ ਆ ਇਹ ਇੰਨੇ ਗੈਰ ਗੰਭੀਰ ਆ ਵੀ ਇਹਨਾਂ ਨੇ ਦੁਨੀਆ ਦਾ ਦਾ ਪਤਾ ਮਤਲਬ ਦੁਨੀਆ ਨਾਲ ਟੁੱਟ ਕੇ ਹੀ ਰਹਿਣਾ, ਹਨਾ।
ਜੀ ਜੀ
ਇੱਦਾਂ ਨਹੀਂ ਹੁੰਦਾ, ਸੰਸਾਰਕ ਜੀਵਨ ਚੱਲਦਾ, ਪਰ ਫਿਰ ਵੀ ਆਪਣੇ ਵਾਸਤੇ ਸਿੰਘਾਂ ਵਾਸਤੇ ਕੁਝ ਜਿਹੜੀਆਂ ਨਾ ਉਹ ਇੱਕ ਮਤਲਬ ਲਿਮਟ ਹੁੰਦੀ ਹੈ।
ਦਾਇਰਾ।
ਹਾਂਜੀ। ਜਿਹੜਾ ਜੇ ਜੇ ਲੋਕ ਇਹ ਮਤਲਬ ਆਪਣੇ ਤੋਂ ਆਸ ਰੱਖਦੇ ਆ ਨਾ, ਤੇ ਉਹ ਠੀਕ ਆ ਸਗੋਂ, ਕਿਉਂਕਿ ਇੱਕ ਅੰਮ੍ਰਿਤਧਾਰੀ ਤੋਂ ਜਿਹੜੀ ਆਸ ਲੋਕਾਂ ਨੂੰ ਰੱਖਣੀ ਬਣਦੀ ਉਹੀ ਲੋਕਾਂ ਰੱਖਣੀ ਹੁੰਦੀ, ਕਿਉਂਕਿ ਬਿਲਕੁਲ ਫਿਰ ਸੰਸਾਰ ਹੁਣ ਦੂਜੀ ਤਰ੍ਹਾਂ ਦਾ ਵਾ ਨਾ।
ਜੀ। ਹਾਂਜੀ।
ਇੱਥੇ ਗੱਲ ਹੋਰ ਤਰ੍ਹਾਂ ਦੀ ਵੀ ਸੰਸਾਰ ਕਈ ਤਰ੍ਹਾਂ ਦੀਆਂ ਲੋਕਾਂ ਦੀਆਂ ਬਿਰਤੀਆਂ ਹਨਾ।
ਜੀ।
ਸਿੰਘ ਜਿਹੜਾ ਉਹਨੇ ਇੱਕ ਲਿਮਟ 'ਚ ਹੀ ਰਹਿਣਾ ਹੁੰਦਾ, ਤੇ ਜੇ ਲੋਕ ਆਸ ਰੱਖਦੇ ਆ ਵੀ ਇਸ ਤਰ੍ਹਾਂ ਦਾ, ਉਹ ਵੀ ਚੰਗੀ ਗੱਲ ਆ।
ਜੀ। ਜੀ।
ਜੇ ਕਿਸੇ ਵੀ ਜਿਹੜੀ
ਮੈਨੂੰ ਲੱਗਦਾ ਕਿ ਜਿਹੜੀ ਉਹ ਗੱਲ ਕਰਦੇ ਨਾ ਹੱਸਣ ਖੇਡਣ ਵਾਲੀ, ਉਹ ਅਸਲ 'ਚ ਪ੍ਰੇਮ ਦੀ ਗੱਲ ਕਰਦੇ ਆ ਕਿ ਉਹਨਾਂ ਨੂੰ ਪ੍ਰੇਮ ਚਾਹੀਦਾ ਉਹ ਚੀਜ਼ ਤੋਂ। ਇਸ ਤਰ੍ਹਾਂ ਹੁਣ ਮੇਰਾ ਆਪਦਾ ਪਰਸਨਲ ਐਕਸਪੀਰੀਅੰਸ ਰਿਹਾ ਕਿ ਜਦੋਂ ਕੀਜ਼ਬੋਰੋ ਗੁਰਦੁਆਰਾ ਸਾਹਿਬ ਸੀ, ਉੱਥੇ ਲੰਗਰ ਛਕ ਰਹੇ ਸੀ ਤੇ ਉਹ ਮੇਰੇ ਨਾਲ ਇੱਕ ਸਿੰਘ ਸਾਹਿਬ ਸੀ, ਚਲੋ ਉਹਨਾਂ ਦੀ ਬਿਰਤੀ ਉਹਨਾਂ ਨੂੰ ਮਨਜ਼ੂਰ, ਉਹਨਾਂ ਨੇ ਜਿੱਦਾਂ ਪ੍ਰਸ਼ਾਦਾ ਨਹੀਂ ਛਕਿਆ ਦੂਸਰੇ ਸਿੰਘ ਕੋਲੋਂ ਜਿਹੜਾ ਸਹਿਜਧਾਰੀ ਸਿੰਘ ਸੀ, ਤੇ ਉਹ ਮੇਰੇ ਮਨ ਦੇ ਵਿੱਚ ਇੱਕ ਸ਼ੰਕਾ ਪ੍ਰਗਟ ਹੋਈ ਹੈ ਨਾ ਕਿ ਇਹ ਇਦਾਂ ਕਿਉਂ ਕੀਤਾ।
ਹੂੰ ਹੂੰ
ਉਹ ਕਹਿੰਦੇ ਕਿ ਜਦੋਂ ਅਸੀਂ ਪ੍ਰੇਮ ਚਾਹੁੰਦੇ ਆ ਦੂਸਰੇ ਪਾਸਿਓਂ ਹਨਾ ਕਿ ਸਾਨੂੰ ਵੀ ਗਲਵੱਕੜੀ ਦੇ ਵਿੱਚ ਲੈਣ, ਤੇ ਅਸੀਂ ਉਹ ਤਾਂ ਹੀ ਖਿੱਚਾਂਗੇ ਨਾ, ਪਰ ਜਿਸ ਤਰ੍ਹਾਂ ਨੂੰ ਧੱਕਾ ਮਾਰ ਕੇ ਦੂਰ ਕੀਤਾ ਜਾਣਾ ਚੀਜ਼ ਤੋਂ ਕਿ ਨਹੀਂ ਤੁਹਾਨੂੰ ਹਜੇ ਕੁਝ ਪਤਾ ਹੀ ਨਹੀਂ ਆ, ਮੇਰੇ ਖਿਆਲ ਨਾਲ ਉਹ ਹੱਸਣ ਖੇਡਣ ਦੇ ਵਿੱਚ ਉਹ ਪ੍ਰੇਮ ਭਾਲਦੇ ਆ ਸਾਡੇ ਤੋਂ।
ਹੂੰ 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 ਹਾਂਜੀ, ਉਹ ਹਾਸਾ ਖੇਡਾ ਤੇ ਉਹ ਪ੍ਰੇਮ ਵੈਸੇ ਜ਼ਰੂਰੀ ਆ। ਮਤਲਬ ਹਰ ਇੱਕ ਦਾ ਆਪਣਾ ਸੁਭਾਅ ਹੁੰਦਾ, ਕੋਈ ਨਹੀਂ ਪਸੰਦ ਕਰਦਾ ਕਿਸੇ ਦੇ, ਜਿਹਨੇ ਜਿਹਨੇ ਮੰਨ ਲਓ ਕੋਈ ਕਲੀਨ ਸ਼ੇਵ ਆ ਉਹ ਤੋਂ ਲੈ ਕੇ ਖਾਣਾ ਕੋਈ ਨਹੀਂ ਪਸੰਦ ਕਰਦਾ, ਪਰ ਜਿੰਨੀ ਦੇਰ ਆਪਾਂ ਉਹਨਾਂ ਨੂੰ ਪਿਆਰ ਨਾ ਕਰਾਂਗੇ ਸਿੱਖੀ 'ਚ ਕਿਹਨੂੰ ਲਿਆਵਾਂਗੇ?
ਜੀ।
ਇਹ ਮੈਨੂੰ ਤੁਸੀਂ ਦੱਸੋ ਨਾ।
ਜੀ।
ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ ਨੇ ਇੱਕ ਡਰਾਈਵਰ ਨੂੰ ਜੱਫੀ ਪਾ ਲਈ ਤੇ ਸਿੰਘਾਂ ਨੇ ਆਖਿਆ ਵੀ ਮਹਾਰਾਜ ਇਹਨਾਂ ਦੀਆਂ ਜੇਬਾਂ 'ਚ ਵੇਖੋ ਕੀ ਬੜੇ ਨਸ਼ੇ ਨੁਸ਼ੇ ਹੁੰਦੇ, ਤੁਸੀਂ ਇਹਨਾਂ ਨੂੰ ਜੱਫੀ, ਉਹ ਕਹਿੰਦੇ ਇਹਨਾਂ ਨੂੰ ਜੱਫੀ ਪਾਵਾਂਗੇ ਤੇ ਕਿਰਪਾਨ ਪਵਾਵਾਂਗੇ, ਜੇ ਇਹਨਾਂ ਨੂੰ ਪਿਆਰ ਨਾ ਕਰਾਂਗੇ ਤੇ ਉੱਤੋਂ ਥੋੜ੍ਹਾ ਡਿੱਗਣੀ ਕੌਮ।
ਵਾਹਿਗੁਰੂ ਜੀ। ਜੀ।
ਇਹੀ ਜਿਹੜੇ ਥੋੜ੍ਹੇ ਜਿਹੇ ਭਰਮ 'ਚ ਭਟਕ ਗਏ ਆ, ਇਹਨਾਂ ਨੂੰ ਆਪਾਂ ਲਿਆਉਣਾ, ਆਪਣੇ ਆ, ਆਪਣੇ ਬੱਚੇ ਆ ਤੇ ਆਪਣੇ ਬੰਦੇ ਆ, ਇਹਨਾਂ ਨੂੰ ਹੀ ਆਪਾਂ ਲਿਆਉਣਾ ਹੈ ਨਾ।
ਜੀ।
ਤੇ ਜੇ ਪਿਆਰ ਨਹੀਂ ਕਰਾਂਗੇ, ਉਹਨਾਂ ਨੂੰ ਹੱਸ ਕੇ ਨਹੀਂ ਮਿਲਾਂਗੇ, ਫਿਰ ਕਿੱਦਾਂ?
ਸੱਚ। ਜੀ।
ਫਿਰ ਵੀ ਹਰ ਇੱਕ ਦਾ ਆਪਣਾ ਵੱਖਰਾ ਸੁਭਾਅ ਹੁੰਦਾ। ਮੰਨ ਲਓ ਜੇ ਕਿਸੇ ਨੇ ਅਸੂਲ ਬਣਾਇਆ ਵੀ ਮੈਂ ਨਹੀਂ ਦੂਜੇ ਕੋਲੋਂ ਛਕਣਾ, ਉਹ ਉਹਦੇ ਉਹਦਾ ਆਪਦਾ ਜੀਵਨ ਆ, ਵਧੀਆ ਚੀਜ਼ ਆ, ਉਹਦੇ ਲਈ ਉਹ ਬਹੁਤ ਵਧੀਆ।
ਜੀ। ਜੀ।
ਪਰ ਜੇ ਹੁਣ ਆਪਾਂ ਮਤਲਬ ਪ੍ਰਚਾਰਕ ਆ, ਤੇ ਜੇ ਆਪਾਂ ਪ੍ਰਚਾ ਪਿਆਰ ਨਹੀਂ ਲੋਕਾਂ ਨੂੰ ਕਰਾਂਗੇ ਤੇ ਸਿੱਖੀ 'ਚ ਲਿਆਵਾਂਗੇ ਕਿਹਨੂੰ?
ਜੀ। ਜੀ। ਗਿਆਨੀ ਜੰਗਬੀਰ ਸਿੰਘ ਜੀ ਉੱਥੇ ਅਮਰੀਕਾ Katha ਕਰ ਰਹੇ ਸੀ ਤੇ ਉਹਨਾਂ ਨੇ ਉੱਥੇ ਗੱਲ ਕੀਤੀ, ਕਹਿੰਦੇ ਕਿ ਮੇਰਾ ਜ਼ਿਆਦਾ ਜ਼ੋਰ ਨਾ ਕਲੀਨ ਸ਼ੇਵ ਵਾਲਿਆਂ ਤੇ ਹੁੰਦਾ, ਕਹਿੰਦੇ ਮੇਰਾ ਇਹਨਾਂ ਨਾਲ ਪਿਆਰ ਹੀ ਬੜਾ, ਕੀ ਕਹਿੰਦੇ ਜਦੋਂ ਇਹਨਾਂ ਦੇ ਮਨ ਦੇ ਵਿੱਚ ਕੋਈ ਸ਼ੰਕਾ ਆਉਣੀ ਜਾਂ ਕੋਈ ਗੱਲ ਕਰਨੀ ਤੇ ਇਹਨਾਂ ਨੇ ਕਹਿਣਾ ਕਿ ਗਿਆਨੀ ਜੀ ਅਸੀਂ ਤੁਹਾਨੂੰ ਸਵਾਲ ਪੁੱਛਣਾ, ਕਿ ਉਹ ਇੱਕ ਹਿਸਾਬ ਨਾਲ ਜੁੜੇ ਰਹਿੰਦੇ ਉਹ ਚੀਜ਼ਾਂ ਨੂੰ ਨਾਲ ਲੈ ਕੇ।
ਹਾਂਜੀ। ਹੂੰ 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 ਹਾਂਜੀ ਹਾਂਜੀ।
ਵੇਅਰ ਐਜ਼ ਕਿ ਚਲੋ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਵੀ ਆ, ਜਿਸ ਤਰ੍ਹਾਂ ਆਪ ਜੀ ਨੇ ਕਿਹਾ ਹਨਾ ਕਿ ਕਲੀਨ ਸ਼ੇਵ ਤੋਂ ਚਲੋ ਪ੍ਰਸ਼ਾਦਾ ਨਹੀਂ ਛਕਣਾ, ਮੇਰੇ ਖਿਆਲ ਨਾਲ ਉਹਦੇ ਪਿੱਛੇ ਇੱਕ ਰੀਜ਼ਨਿੰਗ ਹੋ ਜਾਂਦੀ, ਜਿਸ ਤਰ੍ਹਾਂ ਉਹ ਕਹਦੇ ਕਿ ਭਗਤਾ ਗੱਲ ਇਦਾਂ ਵਾ ਕਿ ਮੈਂ ਭਾਈ ਪ੍ਰਸ਼ਾਦਾ ਇਦਾਂ ਨਹੀਂ ਛਕਦਾ ਹਨਾ, ਕਿ ਜਾਂ ਮੈਂ ਬਿਬੇਕੀ ਸਿੰਘ ਆ, ਪਰ ਤੇ ਇਹ ਨਾ ਸਮਝੀ ਕਿ ਤੇਰੇ ਨਾਲ ਮੇਰਾ ਪਿਆਰ ਨਹੀਂ।
ਯੂ ਟਰਨ ਮਾਰਨਾ।
ਹਾਂ, ਇਹ ਨਹੀਂ, ਉਹ ਮੈਂ ਤੁਹਾਨੂੰ ਦੱਸਿਆ ਵੀ ਉਹ ਤਰ੍ਹਾਂ ਇੱਕ ਵਧੀਆ ਚੀਜ਼ ਆ ਜੇ ਕੋਈ ਸਿੰਘ ਬਬੇਕੀ ਆ, ਜੇ ਬਬੇਕੀ ਆ ਆਪ ਦਾ ਬਣਾ ਕੇ ਖਾਂਦਾ ਉਹ ਵੀ ਵਧੀਆ ਚੀਜ਼ ਆ, ਜੇ ਅੰਮ੍ਰਿਤਧਾਰੀ ਕੋਲੋਂ ਹੀ ਛਕਣਾ ਉਹ ਵੀ ਵਧੀਆ ਚੀਜ਼ ਆ, ਪਰ ਉਹ ਉਹਦੇ ਉਹਦਾ ਇੰਡੀਵਿਜੂਅਲੀ ਆ, ਇਕੱਲੇ ਲਈ, ਉਹਦਾ ਆਪ ਦਾ ਜੀਵਨ ਆ, ਉਹਨੇ ਉਸ ਤਰੀਕੇ ਦਾ ਰੱਖਿਆ, ਬਹੁਤ ਚੰਗੀ।
ਜੀ। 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 ਹੂੰ ਇਕੱਲੇ ਲਈ ਸੱਤ। ਜੀ।
ਲੇਕਿਨ ਜਦੋਂ ਤੁਸੀਂ ਪਬਲਿਕਲੀ ਲੋਕਾਂ ਨੂੰ ਨਾਲ ਜੋੜਨਾ, ਪਿਆਰ ਆਪਾਂ ਚਾਹੁੰਦੇ ਹਾਂ ਸਿੱਖੀ ਦਾ ਪ੍ਰਚਾਰ ਕਰੀਏ, ਗੁਰਮਤਿ ਦਾ ਕਰੀਏ, ਤੇ ਆਪਾਂ ਦੂਜਿਆਂ ਨੂੰ, ਤੇ ਫਿਰ ਆਪਾਂ ਨੂੰ ਪਿਆਰ ਕਰਨਾ ਪਊਗਾ, ਬਹੁਤ ਜ਼ਰੂਰੀ ਕਰਨਾ ਪਊ। ਤੇ ਇਹ ਗੱਲ ਬਹੁਤ ਵਧੀਆ ਵੀ ਮੰਨ ਲਓ ਮੇਰਾ ਹੀ ਅਸੂਲ ਹੋਵੇ, ਮੈਂ ਅੰਮ੍ਰਿਤਧਾਰੀ ਕੋਲੋਂ ਖਾਣਾ ਤੇ ਮੈਨੂੰ ਵਰਤਾਉਣ ਲਈ ਕੋਈ ਕਲੀਨ ਸ਼ੇਵ ਆ ਗਿਆ ਤੇ ਉਹਨੂੰ ਵਾਕਿਆ ਕਹਾਂ ਭਾਈ ਗੁੱਸਾ ਨਾ ਕਰੀ ਵੀ ਮੈਂ ਤੈਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਦੂਜਿਆਂ ਨੂੰ, ਪਰ ਮੇਰਾ ਇੱਕ ਨਿਯਮ ਹੈ ਜੀਵਨ ਦਾ ਵੀ ਮੈਂ ਅੰਮ੍ਰਿਤਧਾਰੀ ਕੋਲੋਂ ਹੀ ਖਾਣਾ ਹਨਾ, ਜਾਂ ਅੰਮ੍ਰਿਤਧਾਰੀਆਂ ਦੇ ਘਰੋਂ ਹੀ ਛਕਦਾ, ਉਹ ਫਿਰ ਅਗਲਾ ਗੁੱਸਾ ਨਹੀਂ ਕਰਦਾ, ਉਹਨੂੰ ਐ ਨਹੀਂ ਲੱਗਦਾ ਵੀ ਜਿੱਦਾਂ ਅਸੀਂ ਛੇਕੇ ਆ।
ਜੀ। ਹੂੰ ਸੱਤ। ਹਾਂਜੀ। ਜੀ। ਜੀ। ਜੀ।
ਇਹ ਨਹੀਂ ਹੈ ਗੱਲ ਹੈਗੀ ਨਾ, ਪਿਆਰ ਕਰਨਾ ਬਹੁਤ ਜ਼ਰੂਰੀ ਆ, ਪਰ ਉਹਨਾਂ ਨੂੰ ਉਹਨਾਂ ਨੂੰ ਇਹ ਦੱਸਣਾ ਅਹਿਸਾਸ ਵੀ ਉਤਰਾ ਹੋਣਾ ਚਾਹੀਦਾ ਵੀ ਮੈਂ ਸਿੱਖੀ ਤੋਂ ਪਿੱਛੇ ਆ, ਦੂਰ ਆ, ਤੇ ਮੈਨੂੰ ਸਿੱਖੀ ਵੱਲ ਨੂੰ ਆਉਣਾ ਚਾਹੀਦਾ।
ਜੀ। ਹੂੰ ਹੂੰ ਮੈਂ ਰਲਾਂ ਨਾਲ ਉਹਦੇ।
ਹਾਂ, ਪਰ ਪਿਆਰ ਨਾਲ ਲਈਏ ਤੇ ਜ਼ਿਆਦਾ ਵਧੀਆ, ਪਿਆਰ ਨਾਲ ਲਈਏ ਜ਼ਿਆਦਾ।
ਆਪ ਜੀ ਆਪ ਜੀ ਤਰ੍ਹਾਂ ਬਾਹਰ ਵਿਚਰੇ ਬਾਬਾ ਜੀ ਨਾਲ, Baba Thakur Singh ji ਨਾਲ, ਤੇ ਆਪ ਜੀ ਕਈ ਪਰਿਵਾਰਾਂ 'ਚ ਉੱਥੇ ਵੀ ਜਾਂਦੇ ਹੋਗੇ ਜਿਹੜੇ ਪਰਿਵਾਰ ਗੁਰਸਿੱਖ ਨਹੀਂ ਸੀ?
ਹਾਂਜੀ। ਹੂੰ ਨਹੀਂ, ਬਾਬਾ ਜੀ ਨਾਲ ਤਕਰੀਬਨ ਤਕਰੀਬਨ ਜਿੰਨੇ ਪਰਿਵਾਰ ਉਹ ਗੁਰਸਿੱਖ ਹੀ ਸੀ ਜ਼ਿਆਦੇ, ਪਰ ਇੱਕ ਦੋ ਤਿੰਨ ਵਾਰੀ ਇਸ ਤਰ੍ਹਾਂ ਦਾ ਚਾਂਸ ਹੋਇਆ ਵੀ ਜਦੋਂ ਅਸੀਂ ਕਿਸੇ ਦੇ ਘਰੇ ਗਏ ਆ ਤੇ ਇਹ ਨਹੀਂ ਮੈਨੂੰ ਪਤਾ ਸੀ ਵੀ ਇਹ ਪਰਿਵਾਰ ਵਾਲਾ ਕਿ ਜਾਂ ਕੋਈ ਬਾਹਰੋਂ ਵੈਸੇ ਆਇਆ, ਪਰ ਉੱਥੇ ਦੋ ਚਾਰ ਵਾਰੀ ਗੱਲਬਾਤ ਜ਼ਰੂਰ ਹੋਈ ਹੈ।
ਅੱਛਾ ਜੀ।
ਇੱਕ ਇੱਕ ਦਾ ਮੈਨੂੰ ਚੇਤਾ, ਉਹ ਵੀ ਅਮਰੀਕਾ ਹੀ ਸੀ, ਬਾਹਰ ਖੇਤਾਂ 'ਚ ਘਰ ਸੀ, ਉੱਥੇ ਵੀ ਇੱਕ ਬੰਦਾ ਕਲੀਨ ਸ਼ੇਵ ਸੀ ਤੇ ਬਿਲਕੁਲ ਬੜੇ ਸ਼ਰਧਾ ਵਾਲਾ, ਪਿਆਰ ਜਿਹੇ ਵਾਲਾ, ਨੇੜੇ ਬਾਬਾ ਜੀ ਦੇ ਹੋ ਕੇ ਬੈਠਾ ਸੀ।
ਅੱਛਾ ਜੀ। ਅੱਛਾ ਜੀ।
ਉਦੋਂ ਫਿਰ ਬਾਬਾ ਜੀ ਨੇ ਆਖਿਆ ਸੀ ਇਹਨੂੰ ਆਖੋ ਵੀ ਭਜੰਗਿਆਂ ਨੂੰ ਕਹਿ ਵੀ ਕੇਸ ਰੱਖ ਹਨਾ, ਤੇ ਉਹਨਾਂ ਦੇ ਘਰ ਫੋਟੋ ਲੱਗੀ ਸੀ ਬਾਬਾ ਦੀਪ ਸਿੰਘ ਜੀ ਦੀ।
ਹਾਂਜੀ। ਅੱਛਾ ਜੀ।
ਤੇ ਉਹ ਫਿਰ ਮੈਂ ਉਹਨੂੰ ਆਖਿਆ, ਮੈਂ ਕਿਹਾ ਚਲੋ ਦੱਸਿਆ ਦੁੱਸਿਆ, ਬਾਬਾ ਜੀ ਨਹੀਂ ਹੋਰ ਚੰਗੀ ਤਰ੍ਹਾਂ ਦੱਸ ਇਹਨੂੰ, ਕਹਿ ਵੀ ਕੇਸ ਨਹੀਂ ਕਟਾਉਣੇ ਹਨਾ।
ਅੱਛਾ ਜੀ। ਸੱਤ।
ਇਹ ਤਾਂ ਫਿਰ ਕਹਿਣਾ ਹੁੰਦਾ ਨਾ ਆਪਾਂ, ਬਾਬਾ ਜੀ ਕਹਿੰਦੇ ਵੀ ਸੀ, ਪਰ ਮੈਨੂੰ ਇਹ ਨਹੀਂ ਪਤਾ ਵੀ ਘਰ ਹੀ ਉਹਦਾ ਸੀ ਕਿ ਜਾਂ ਵੈਸੇ ਉਹ ਸੰਗਤ 'ਚ ਆਇਆ ਸੀ।
ਜੀ। ਜੀ।
ਪਰ ਸ਼ਰਧਾ ਬਹੁਤ ਸੀ, ਬੜੇ ਪਿਆਰ ਨਾਲ ਨੇੜੇ ਹੋ ਕੇ ਬਾਬਾ ਜੀ ਦੇ ਬੈਠਾ ਸੀ, ਬੜੀ ਭਾਵਨਾ ਨਾਲ ਹੱਥ ਹੁੱਥ ਜੋੜੇ ਸੀ ਉਹਨੇ ਹਨਾ।
ਜੀ।
ਤੇ ਬਾਬਾ ਜੀ ਕਹਿੰਦੇ ਇਹਨੂੰ ਕਹੋ ਵੀ ਕੇਸ ਨਹੀਂ ਕੱਟਣੇ, ਤੇ ਮੈਂ ਉਹਨੂੰ ਦੱਸਿਆ ਹਨਾ, ਮੈਂ ਮਾੜਾ ਜਿਹਾ ਮੋਟੀ ਮੋਟੀ ਜਿਹੀ ਗੱਲ ਕੀਤੀ ਵੀ ਆਪਾਂ ਨੂੰ ਕੇਸ ਰੱਖਣੇ ਚਾਹੀਦੇ, ਮਹਾਰਾਜ ਦੀ ਮੋਹਰ ਆ, ਦਸਵੇਂ ਪਾਤਸ਼ਾਹ ਹੁਕਮ ਹੈ।
ਸੱਤ। ਹਾਂਜੀ।
ਬਾਬਾ ਜੀ ਕਹਿੰਦੇ ਨਹੀਂ ਨਹੀਂ ਚੰਗੀ ਤਰ੍ਹਾਂ ਦੱਸ ਇਹਨੂੰ। ਫੇਰ ਮੈਂ ਬਾਬਾ ਬਾਬਾ ਦੀਪ ਸਿੰਘ ਜੀ ਦੀ ਫੋਟੋ ਉਹਨੂੰ ਉਹਨੂੰ ਉਹ ਗੱਲ ਧਿਆਨ 'ਚ ਲਿਆ ਕੇ ਤੇ ਫਿਰ ਮੈਂ ਉਹਨੂੰ ਦੱਸਿਆ ਹਨਾ।
ਜੀ।
ਇੱਦਾਂ ਹੋ ਗਿਆ ਦੋ ਚਾਰ ਵਾਰੀ, ਪਰ ਇੱਦਾਂ ਮਤਲਬ ਕਿਸੇ ਨੂੰ ਨਫ਼ਰਤ ਕਰਦਿਆਂ ਬਾਬਾ ਜੀ ਨੂੰ ਅਸੀਂ ਅੱਜ ਤੱਕ ਨਹੀਂ ਵੇਖਿਆ ਵੀ ਜੇ ਕਿਸੇ ਨੇ ਕੇਸ ਕੱਟਿਆ ਤੇ ਉਹਨੂੰ ਬਾਬਾ ਜੀ ਨੇ ਕੋਈ ਇੱਦਾਂ ਵਚਨ ਕੀਤਾ ਹੋਵੇ, ਹਾਂ ਇੱਦਾਂ ਨਹੀਂ ਕਦੀ ਨਹੀਂ ਵੇਖਿਆ ਸੀ।
ਡਿਫਰੈਂਟ ਨਿਗਾਹ ਨਾਲ ਵੇਖਣ।
ਇਹ ਜ਼ਰੂਰ ਬਾਬਾ ਜੀ ਨੇ ਆਖਿਆ ਇਹਨੂੰ ਕਹੋ ਕੇਸ ਰੱਖੇ ਹਨਾ। ਕਈ ਵਾਰੀ ਆਪ ਵੀ ਕਹਿ ਦਿੰਦੇ ਸੀ ਦਾੜੀ ਰੱਖ ਗੁਰਮੁਖਾ, ਕੇਸ ਨਹੀਂ ਕਟਾਉਣੇ ਹਨਾ, ਪਿਆਰ ਕਰਦੇ, ਪਿਆਰ ਕਰਾਂਗੇ ਤੇ ਅਗਲਾ ਆਊਗਾ ਨਾ, ਹੈ ਤਾਂ ਆਪਣੇ ਹੀ ਆ ਨਾ ਉਹ, ਬਗਾਨੇ ਤਾਂ ਹੈ ਨਹੀਂ, ਆਪਣੇ ਹੀ ਆ, ਆਪਣੀ ਕੌਮ ਦੇ ਆ।
ਜੀ। ਹੂੰ। ਸੱਤ। ਜੀ। ਸੱਤ। ਹਾਂਜੀ।
ਤੇ ਮੰਨ ਲਓ ਜੇ ਕੋਈ ਥੋੜ੍ਹਾ ਜਿਹਾ ਇੱਧਰ ਉੱਧਰ ਹੋ ਗਿਆ ਤਾਂ ਉਹਨੂੰ ਪਿਆਰ ਨਾਲ ਲੈ ਆਉਣਾ ਚਾਹੀਦਾ।
ਧੰਨਵਾਦ ਗਿਆਨੀ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।